ਤੇਰੀ ਸੰਤੇ ਨਾਲ ਇਹੋ ਜਿਹੀ ਕੀ ਦੁਸ਼ਮਣੀ ਪੈ ਗਈ ਜੋ ਤੂੰ ਉਸ ਦੇ ਘਰ ਐਡੀ ਵੱਡੀ ਚੋਰੀ ਕਰਵਾ ਰਿਹਾ ਹੂੰ? ਸੰਤੇ ਨੇ ਮੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ। ਕਿੱਡਾ ਕੁ ਵੱਡਾ ਧੋਖਾ? ਹੂੰ ਐਡਾ ਵੱਡਾ ਧੋਖਾ ਕਿ ਭਗਵੰਤ ਮਾਨ, ਕੇਜਰੀਵਾਲ ਤੇ ਮੋਦੀ ਨੂੰ ਵੀ ਪਿੱਛੇ ਛੱਡ ਗਿਆ। ਧੋਖਾ ਕੀ ਕੀਤਾ? ਮੇਰੇ ਪੈਸੇ ਨੱਪ ਗਿਆ ਫੁੱਦ। ਗਾਲ ਨਹੀਂ ਕੱਢਣੀ। ਸੌਰੀ ਦੀਦਾ। ਕੀ? ਮੈਥੋਂ ਦੋ ਦਿਨ ਦਾ ਕਹਿ ਕੇ ਪੈਸੇ ਧਾਰੇ ਲਏ ਸੀਗੇ, ਅੱਜ ਪੰਜ ਦਿਨ ਹੋ ਗਏ। ਮਿੰਨਤਾਂ ਕਰ ਲਈਆਂ, ਪੈਰੀ ਪੈ ਗਿਆ, ਗਿੜਗੜਾਇਆ, ਪਰ ਮੇਰੇ ਪੈਸੇ ਨਹੀਂ ਦਿੱਤੇ। ਫਿਰ ਤਾਂ ਸੰਤਾ ਬਹੁਤ ਬੇਰਹਿਮ ਇਨਸਾਨ ਆ। ਪਤਾ ਨਾ ਤੈਨੂੰ ਕਿੰਨੇ ਪੈਸੇ ਚੋਰੀ ਕਰਨੇ ਆ? ਮੇਰੀ ਫੀਸ ਦਾ ਵੀ ਪਤਾ ਨਾ ਤੈਨੂੰ? ਹਾਂ ਹਾਂ। ਅੱਛਾ, ਤੈਨੂੰ ਸਲੇਡਾ ਕਾਹਤੋਂ ਕਹਿੰਦੇ ਆ? ਹੁਣੇ ਲੱਗ ਜੂ ਪਤਾ, ਉਧਰ ਦੇਖ। ਉਹ ਕਿ ਉਹ ਕਿੱਧਰ ਗਿਆ?
ਇੱਕ ਵਾਰੀ ਹੋਰ।
ਕੀ?
ਪਿੱਛੇ ਦੇਖ।
ਕੋਈ ਨਹੀਂ। ਉਹ ਪਤੰਦਰਾ, ਮੇਰੀ ਤਾਂ ਜਾਨ ਹੀ ਕੱਢਤੀ ਸੀ। ਹੁਣ ਲੱਗਿਆ ਪਤਾ ਮੈਨੂੰ ਸਲੇਡਾ ਕਿਉਂ ਕਹਿੰਦੇ ਆ? ਇੰਨੀ ਜਲਦੀ? ਯਾਰ, ਤੂੰ ਤਾਂ ਬਹੁਤ ਤੇਜ਼ ਆ ਬੰਤੇ, ਪਰ ਮੇਰੇ ਇੱਕ ਗੱਲ ਨਹੀਂ ਪੱਲੇ ਪਈ। ਕੀ? ਤੂੰ ਮੈਥੋਂ ਦੋ ਸੌ ਰੁਪਏ ਦੀ ਚੋਰੀ ਕਰਵਾਈ। ਹਾਂ। ਪੰਜ ਸੌ ਮੇਰੀ ਫੀਸ ਆ, ਇਹ ਚ ਤੈਨੂੰ ਕੀ ਫਾਇਦਾ ਹੋਇਆ? ਤੂੰ ਮੈਥੋਂ ਵੱਧ ਚੋਰੀ ਕਿਉਂ ਨਹੀਂ ਕਰਵਾਈ? ਹੂੰ ਕਿਉਂਕਿ ਉਹਨੇ ਮੇਰਾ ਦੋ ਸੌ ਹੀ ਨੱਪਿਆ ਸੀ। ਹਾਂ, ਤੂੰ ਉਹ ਦੀਦਾ ਕੀ ਕਹਿੰਦਾ ਸੀ? ਉਹ ਜੋ ਤੂੰ ਸੋਚ ਰਿਹਾ।